ਬਟਾਲਾ ਦੇ ਵਿੱਚ ਤੇਜ਼ ਧਾਰ ਹਥਿਆਰਾਂ ਦੇ ਨਾਲ ਵੱਢ ਦਿੱਤਾ ਮਾਂ ਦਾ ਵੀਹ ਸਾਲਾ ਪੁੱਤ। ਪੁਰਾਣੀ ਰੰਜਿਸ਼ ਦੇ ਕਰਕੇ ਨੌਜਵਾਨ ਦਾ ਕੀਤਾ ਗਿਆ ਕਤਲ। ਅਕਸਰ ਹੀ ਸਮਾਜ ਦੇ ਵਿੱਚ ਅਜਿਹੀਆਂ ਘਟਨਾਵਾਂ ਘਟਦੀਆਂ ਨੇ ਜੋ ਸਮਾਜ ਨੂੰ ਬੇਹੱਦ ਦੁੱਖ ਦਿੰਦੀਆਂ ਨੇ ਜਾਂ ਕਹਿ ਦਈਏ ਸ਼ਰਮਸਾਰ ਕਰਦੀਆਂ ਨੇ। ਤਾਂ ਇੱਥੇ ਇੱਕ ਵੱਡੀ ਘਟਨਾ ਬਟਾਲਾ ਦੇ ਵਿੱਚ ਘਟੀ ਹੈ, ਜਿੱਥੇ ਵੀਹ ਸਾਲਾ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਦੱਸਦੇ ਕਿ ਮਾਮਲਾ ਕੋਈ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਅਤੇ ਉਸ ਰੰਜਿਸ਼ ਦੇ ਚੱਲਦਿਆਂ ਬਿਲਕੁਲ ਵੀ ਨੌਜਵਾਨ ਦੇ ਉੱਤੇ ਤਰਸ ਨਹੀਂ ਕੀਤਾ। ਤੇਜ਼ ਧਾਰ ਹਥਿਆਰਾਂ ਦੇ ਨਾਲ ਨੌਜਵਾਨ ਦਾ ਬੁਰੀ ਤਰੀਕੇ ਦੇ ਨਾਲ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਉਸਦੇ ਸਰੀਰ ਦੇ ਟੋਟੇ-ਟੋਟੇ ਕਰ ਦਿੱਤੇ। ਇਹ ਵੀ ਦੱਸਿਆ ਜਾ ਰਿਹਾ ਕਿ ਨੌਜਵਾਨ ਦੀ ਉਮਰ ਮਹਿਜ ਵੀਹ ਸਾਲ ਸੀ ਅਤੇ ਉਹ ਮਾਪਿਆਂ ਦਾ ਇਕਲੌਤਾ ਪੁੱਤ ਸੀਗਾ। ਤਾਂ ਇਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ, ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਆ, ਉੱਥੇ ਹੀ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਹੁੰਚ ਕੇ ਡੈੱਡ ਬੋਡੀ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਪੋਸਟਮਾਰਟਮ ਕਰਵਾਉਣ ਦੇ ਲਈ ਭੇਜ ਦਿੱਤਾ ਗਿਆ। ਉਕਤ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਅਗੇਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਦਾਤਰ ਮਾਰਦੇ ਸੀ ਸਾਡੇ ਵੀ, ਸਾਡੀਆਂ ਦੌੜਾਂ ਲਵਾਈਆਂ ਕਿ ਉਹਨਾਂ ਨੇ। ਸਾਨੂੰ ਕਹਿੰਦੇ ਕਿ ਤੁਸੀਂ ਫੜਨਾ ਨਹੀਂ ਹੈਗਾ ਇਹਨੂੰ, ਤੇ ਉਹ ਮੁੰਡਾ ਥੱਲੇ ਵੇਲਦਾ ਪਿਆ ਸੀਗਾ। ਤੇ ਸਾਨੂੰ ਵੀ ਸਾਡੀਆਂ ਦੌੜਾਂ ਲਵਾਈਆਂ ਚੰਗੀਆਂ ਭਲੀਆਂ ਉਹਨਾਂ ਨੇ। ਵੱਟੇ ਵੀ ਚਲਾਏ ਬਹੁਤ ਜ਼ਿਆਦਾ ਹੀ, ਸਾਡੇ ਬੱਚਿਆਂ ਦੇ ਹੱਥੀਂ ਵੀ ਪਏ ਆ ਕੇ ਨਾਲੇ।
ਇਸ ਤੋਂ ਇਲਾਵਾ ਹੋਰ ਵੀ ਕੋਈ ਜ਼ਖਮੀ ਹੋਇਆ ਤੁਹਾਡੇ ਪਰਿਵਾਰ ਦਾ ਮੈਂਬਰ?
ਕਿੰਨੇ ਜਣੇ ਹੋਏ ਆ ਜੀ?
ਹੋਰ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨੇ?
ਨਹੀਂ, ਬਸ ਘਰੋਂ ਗਿਆ ਤੇ ਉਹਨਾਂ ਨੇ ਦਾਤਰ ਦੂਤਰ ਮਾਰਤੇ ਵੀ, ਪਤਾ ਨਹੀਂ ਪਹਿਲਾਂ ਉਹਨਾਂ ਦੀ ਪੁਰਾਣੀ ਗੱਲ ਹੈਗੀ ਕਿ ਜਾਂ ਨਹੀਂ।
ਸਿਰ ਦੀ ਖੋਪੜੀ ਲਾਤੀ ਨਾਲੋਂ ਸਾਰੀ।
ਤੁਸੀਂ ਮੌਕੇ ਤੇ ਗਏ ਸੀ?
ਹਾਂਜੀ।
ਤੁਸੀਂ ਜਦੋਂ ਗਏ ਕੀ ਵੇਖਿਆ ਜਾ ਕੇ?
ਹਾਂ, ਤਾਂ ਆਪਾਂ ਇਹ ਵੇਖਿਆ, ਸਾਨੂੰ ਵੀ ਆਪਾਂ ਜਦੋਂ ਗਏ ਉਹਦੇ ਵੀ ਉਹਦੇ ਵੀ ਦਾਤਰ ਮਾਰੇ, ਉਹਨੂੰ ਜ਼ਖਮੀ ਕੀਤਾ ਤੇ ਜਦੋਂ ਆਪਾਂ ਗਏ ਤੇ ਸਾਨੂੰ ਵੀ ਉਹਨਾਂ ਦਾਤਰ ਮਾਰੇ।
ਫੜਨ ਨਹੀਂ ਦਿੰਦੇ ਹੈਗੇ ਸਾਨੂੰ।
ਅਕਸਰ ਹੀ ਸਮਾਜ ਦੇ ਵਿੱਚ ਅਜਿਹੀਆਂ ਘਟਨਾਵਾਂ ਘਟਦੀਆਂ ਨੇ ਜੋ ਸਮਾਜ ਨੂੰ ਬੇਹੱਦ ਦੁੱਖ ਦਿੰਦੀਆਂ ਨੇ ਜਾਂ ਕਹਿ ਦਈਏ ਸ਼ਰਮਸਾਰ ਕਰਦੀਆਂ ਨੇ। ਤਾਂ ਇੱਥੇ ਇੱਕ ਵੱਡੀ ਘਟਨਾ ਬਟਾਲਾ ਦੇ ਵਿੱਚ ਘਟੀ ਹੈ, ਜਿੱਥੇ ਵੀਹ ਸਾਲਾ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਦੱਸਦੇ ਕਿ ਮਾਮਲਾ ਕੋਈ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਅਤੇ ਉਸ ਰੰਜਿਸ਼ ਦੇ ਚੱਲਦਿਆਂ ਬਿਲਕੁਲ ਵੀ ਨੌਜਵਾਨ ਦੇ ਉੱਤੇ ਤਰਸ ਨਹੀਂ ਕੀਤਾ। ਤੇਜ਼ ਧਾਰ ਹਥਿਆਰਾਂ ਦੇ ਨਾਲ ਨੌਜਵਾਨ ਦਾ ਬੁਰੀ ਤਰੀਕੇ ਦੇ ਨਾਲ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਉਸਦੇ ਸਰੀਰ ਦੇ ਟੋਟੇ-ਟੋਟੇ ਕਰ ਦਿੱਤੇ। ਇਹ ਵੀ ਦੱਸਿਆ ਜਾ ਰਿਹਾ ਕਿ ਨੌਜਵਾਨ ਦੀ ਉਮਰ ਮਹਿਜ ਵੀਹ ਸਾਲ ਸੀ ਅਤੇ ਉਹ ਮਾਪਿਆਂ ਦਾ ਇਕਲੌਤਾ ਪੁੱਤ ਸੀਗਾ। ਤਾਂ ਇਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ, ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਆ, ਉੱਥੇ ਹੀ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਹੁੰਚ ਕੇ ਡੈੱਡ ਬੋਡੀ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਪੋਸਟਮਾਰਟਮ ਕਰਵਾਉਣ ਦੇ ਲਈ ਭੇਜ ਦਿੱਤਾ ਗਿਆ। ਉਕਤ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਅਗੇਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਦਾਤਰ ਮਾਰਦੇ ਸੀ ਸਾਡੇ ਵੀ, ਸਾਡੀਆਂ ਦੌੜਾਂ ਲਵਾਈਆਂ ਕਿ ਉਹਨਾਂ ਨੇ। ਸਾਨੂੰ ਕਹਿੰਦੇ ਕਿ ਤੁਸੀਂ ਫੜਨਾ ਨਹੀਂ ਹੈਗਾ ਇਹਨੂੰ, ਤੇ ਉਹ ਮੁੰਡਾ ਥੱਲੇ ਵੇਲਦਾ ਪਿਆ ਸੀਗਾ। ਤੇ ਸਾਨੂੰ ਵੀ ਸਾਡੀਆਂ ਦੌੜਾਂ ਲਵਾਈਆਂ ਚੰਗੀਆਂ ਭਲੀਆਂ ਉਹਨਾਂ ਨੇ। ਵੱਟੇ ਵੀ ਚਲਾਏ ਬਹੁਤ ਜ਼ਿਆਦਾ ਹੀ, ਸਾਡੇ ਬੱਚਿਆਂ ਦੇ ਹੱਥੀਂ ਵੀ ਪਏ ਆ ਕੇ ਨਾਲੇ।
ਇਸ ਤੋਂ ਇਲਾਵਾ ਹੋਰ ਵੀ ਕੋਈ ਜ਼ਖਮੀ ਹੋਇਆ ਤੁਹਾਡੇ ਪਰਿਵਾਰ ਦਾ ਮੈਂਬਰ?
ਕਿੰਨੇ ਜਣੇ ਹੋਏ ਆ ਜੀ?
ਹੋਰ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨੇ?
ਨਹੀਂ, ਬਸ ਘਰੋਂ ਗਿਆ ਤੇ ਉਹਨਾਂ ਨੇ ਦਾਤਰ ਦੂਤਰ ਮਾਰਤੇ ਵੀ, ਪਤਾ ਨਹੀਂ ਪਹਿਲਾਂ ਉਹਨਾਂ ਦੀ ਪੁਰਾਣੀ ਗੱਲ ਹੈਗੀ ਕਿ ਜਾਂ ਨਹੀਂ।
ਅੱਧੀ ਖੋਪੜੀ ਲਾਤੀ ਨਾਲੋਂ ਸਾਰੀ।
ਤੁਸੀਂ ਮੌਕੇ ਤੇ ਗਏ ਸੀ?
ਹਾਂਜੀ।
ਤੁਸੀਂ ਜਦੋਂ ਗਏ, ਕੀ ਵੇਖਿਆ ਜਾ ਕੇ?
ਹਾਂ, ਤਾਂ ਆਪਾਂ ਇਹ ਵੇਖਾ ਸਾਨੂੰ ਵੀ ਆਪਾਂ ਜਦੋਂ ਗਏ ਉਹਦੇ ਵੀ ਉਹਦੇ ਵੀ ਦਾਤਰ ਮਾਰੇ, ਉਹਨੂੰ ਜ਼ਖਮੀ ਕੀਤਾ ਤੇ ਜਦੋਂ ਆਪਾਂ ਗਏ ਤੇ ਸਾਨੂੰ ਵੀ ਉਹਨਾਂ ਦਾਤਰ ਮਾਰੇ।
ਫੜਨ ਨਹੀਂ ਦਿੰਦੇ ਹੈਗੇ ਸਾਨੂੰ।